ਭੈਣ ਜੀ, ਇਹ ਤੇ ਫੋਨ ਤੇ ਫੋਨ ਆ ਪ੍ਰੀਤ ਨੂੰ ਮੇਰੇ ਨੂੰ ਤੇ ਮੈਂ ਕਹਿੰਦੀ, ਆਂਦੀ ਘਲਾ ਦੇ, ਤੇ ਪ੍ਰੀਤ ਹੀ ਖਹਿੜੇ ਪਈ, ਉਹ ਤੇ ਮੈਨੂੰ ਫੋਨ ਤੇ ਫੋਨ, ਮੰਮੀ ਆ ਜਾ ਘਰੇ।
ਵੇਖ ਭੈਣ ਜੀ, ਨੋਹਾਂ ਧੀਆਂ ਦੇ ਵਿੱਚ ਰਹੋ ਨਾ, ਨੋਹਾਂ ਧੀਆਂ ਵੀ ਕੰਟਰੋਲ 'ਚ ਰਹਿੰਦੀਆਂ। ਏਦਾਂ ਤੁਸੀਂ ਇੱਥੇ ਆ ਗਏ ਜੇ ਤੇ ਪਰ ਮਗਰੋਂ ਜੋ ਮਰਜ਼ੀ ਕੋਈ ਕਰਦਾ ਫਿਰੇ ਆ, ਮੈਂ ਤੇ ਨਹੀਂ ਆਪਣੀ ਨੂੰਹ ਕੱਲੀ ਛੱਡਦੀ। ਨਾਲੇ ਭੈਣ ਜੀ, ਘਰ ਦਾ ਸਿਆਣੇ ਬੰਦੇ ਨੂੰ ਭੇਤ ਹੁੰਦਾ, ਜੇ ਘਰ 'ਚ ਬਹੋ ਤੇ ਫੇਰ ਹੀ ਪਤਾ ਲੱਗਦਾ। ਏਦਾਂ ਨੇ ਤੁਸੀਂ, ਚਲੋ ਆਪਾਂ ਤਾਂ ਕੀ ਕਹਿਣਾ ਵਾ, ਤੁਹਾਡੀ ਧੀ ਦਾ ਘਰ ਹੈ, ਜਦੋਂ ਮਰਜ਼ੀ ਆਓ ਜਾਓ, ਬਹੋ ਖਲੋਵੋ।
ਕਿਉਂ ਕਿਸੇ ਦੀ ਧੀਆਂ ਦੀਆਂ ਭੰਡੀਆਂ ਕਰਦੀਆਂ, ਅਸੀਂ ਵੀ ਧੀਆਂ ਵਾਲੇ ਹਾਂ, ਹੈਂ। ਬਹੁਤ ਸਿਆਣੀਆਂ ਮੇਰੀਆਂ ਨੋਹਾਂ, ਮੈਂ ਨਹੀਂ ਆਖਾਂ।
ਨੋਹਾਂ ਚੰਗਾ ਚਾਹੁੰਦੀਆਂ ਭੈਣ ਤੈਨੂੰ?
ਹਾਂਜੀ, ਨਹੀਂ, ਬੜਾ ਵਧੀਆ ਚਾਹੁੰਦੀਆਂ ਵਾ, ਜੀ ਜੀ ਕਰਦੀਆਂ ਵਾ, ਆਪ ਵੀ ਚਲੋ ਲਾਗੋਂ ਕਰ ਟੋਟਾ ਚੀਰੀਦਾ ਵਾ।
ਤੇ ਫਿਰ ਭੈਣ ਜੀ ਤੇਰੀ ਭੈਣ ਜੀ, ਤੇਰੀ ਤੇ ਫਿਰ ਕਿਸਮਤ ਚੰਗੀ ਹੋਈ ਤੇ ਮੇਰੇ ਮੱਥੇ ਕਿਉਂ ਮੜ੍ਹ ਦਿੱਤੀ ਜੀ? ਮੈਂ ਕੀ ਮਾੜਾ ਕੀਤਾ ਸੀ ਤੁਹਾਡਾ?
ਨਹੀਂ ਤੇ ਨਾ ਭੈਣ ਜੀ, ਮੈਂ ਕਹਿੰਦਾ ਤੈਨੂੰ ਇੱਕ ਗੱਲ ਕਹਿਣੀ, ਗੁੱਸਾ ਨਾ ਕਰੀਂ ਮੇਰੀ ਗੱਲ ਦਾ। ਜਿੰਨਾ ਤੂੰ ਕਹੀ ਜਾਂਦੀ, ਇੰਨੀ ਨਹੀਂ ਮੇਰੀ ਧੀ ਮਾੜੀ। ਨਾ ਭੈਣ ਜੀ, ਤੁਸੀਂ ਵੀ ਮੇਰੀ ਧੀ ਵੱਲ ਵੇਖੋ ਤਾਂ ਕਿੰਨਾ ਕਿੰਨਾ ਕਿ ਮੇਰੀ ਧੀ ਨੇ ਇੱਕ ਨਾ ਵੀ ਦੰਦ ਦੰਦ ਚੁੱਕਿਆ ਵਾ, ਹੈਂ। ਮੇਰੀ ਧੀ ਤੇ ਏਡੀ ਸਿਆਣੀ, ਕਿਤੇ ਏਡੀ ਨੇਕ ਵਾ, ਹੈਂ। ਤੁਸੀਂ ਨਾ ਕਰੋ ਏਦਾਂ। ਜੇ ਆਪਾਂ ਨੌਵਾਂ ਧੀਆਂ ਨੂੰ ਧੀਆਂ ਬਣਾ ਕੇ ਰੱਖਾਂਗੇ ਨਾ, ਤੇ ਇਹ ਵੀ ਸੱਸਾਂ ਨੂੰ ਮਾਵਾਂ ਸਮਝਣਗੀਆਂ। ਜੇ ਤੁਸੀਂ ਐ, ਕੱਲ੍ਹ ਨੂੰ ਉਹਦਾ ਵੀ ਮੂੰਹ ਪੈ ਜੂ ਨਿਆਣੀ ਸਿਆਣੀ ਦਾ, ਤੁਸੀਂ ਉਹਦੀ ਮਾਂ ਬਣ ਕੇ ਰਹਿਣਾ। ਮੈਂ ਤੇ ਕਦੇ ਕਦਾਈ ਆਉਣਾ, ਉਹ ਤੇਰੀ ਧੀ ਤੇ ਤੂੰ ਉਹਦੀ ਮਾਂ ਹੈ। ਮੈਂ ਕਿਹੜਾ ਇੱਥੇ ਨਿੱਤ ਬੈਠੀ ਰਹਿਣਾ ਵਾ? ਮੈਂ ਤੇ ਆਪਣੀਆਂ ਹੁਣ ਮੇਰੀਆਂ ਨੌਵਾਂ ਵਾ, ਮੈਂ ਉਹਨਾਂ ਨੂੰ ਧੀਆਂ ਬਣਾ ਕੇ ਰੱਖਣਾ। ਮੈਂ ਤੈਨੂੰ ਬਥੇਰਾ ਸਮਝਾਇਆ ਵੀ ਹੁਣ ਪੁੱਤ ਉਹੀ ਤੇਰੀ ਮਾਂ ਵਾ, ਉਹਨੂੰ ਸਮਝਿਆ ਕਰ ਆਪਣੀ ਤੂੰ ਮਾਂ।
ਭੈਣ ਜੀ, ਲੈਕਚਰ ਤਾਂ ਤੁਸੀਂ ਬਥੇਰਾ ਦੇ ਦਿੱਤਾ, ਜੇ ਇਹ ਅੱਗੋਂ ਧੀ ਬਣੇ ਤੇ ਫੇਰ ਹੀ ਧੀ ਬਣਾਵਾਂ, ਕਿਹਨੂੰ ਧੀ ਬਣਾਉਣਾ? ਮੈਂ ਵੀ ਤਾਂ ਧੀ ਬਣਾ ਕੇ ਲਿਆਈ ਸੀ ਵੀ ਧੀ ਬਣਾ ਕੇ ਰੱਖਣੀ, ਮੇਰੀ ਕਿਹੜਾ ਕੋਈ ਧੀ ਹੈਗੀ ਆ? ਪਰ ਨਾ, ਇਹ ਜਦੋਂ ਆਪਣੀਆਂ ਮਰਜ਼ੀਆਂ ਕਰਦੀ, ਮੇਰੇ ਕੋਲੋਂ ਇਹ ਕੰਮ ਨਹੀਂ ਜਰੇ ਜਾਂਦੇ, ਫਿਰ ਮੈਨੂੰ ਗੁੱਸਾ ਚੜ੍ਹਦਾ।
ਕੋਈ ਨਹੀਂ।
ਮੈਂ ਨਹੀਂ ਸੀ ਭੈਣ ਜੀ ਕੀਤਾ ਏਦਾਂ।
ਪ੍ਰੀਤ ਨੂੰ ਮੈਂ ਤੇ ਤੁਹਾਡੇ ਸਾਹਮਣੇ ਬਿਠਾ ਕੇ ਮੈਂ ਉਹਨੂੰ ਸਮਝਾਉਂਗੀ। ਉਹ ਤੁਹਾਨੂੰ ਇੱਕ ਤਰ੍ਹਾਂ ਵੀ ਤੁਹਾਡੇ ਮੂਹਰੇ ਬੋਲੀ, ਮੈਂ ਉਹਨੂੰ ਬੜੀ ਮੱਤ ਦੇਣੀ ਹੈ, ਨਾ ਪੁੱਤ, ਉਹ ਤੇਰੀ ਸੱਸ ਵਾ, ਵੱਡੇ ਆ, ਮਾੜਾ ਮੋਟਾ ਕਹਿ ਹੀ ਲੈਂਦੇ ਆ।
ਅਸੀਂ ਸਭ ਤੋਂ ਪਹਿਲਾਂ ਸੱਸ ਨੂੰ ਰੋਟੀ ਫੜਾਉਣੀ ਭੈਣ ਜੀ, ਫੇਰ ਅਸੀਂ ਆਪ ਖਾਣੀ। ਇੱਥੇ ਤਾਂ ਜ਼ਮਾਨੇ ਪੁੱਠੇ ਚੱਲ ਪਏ।
ਨਾ ਭੈਣ ਜੀ, ਆਪਣੇ ਵਾਲਾ ਜ਼ਮਾਨਾ ਨਹੀਂ ਹੁਣ ਰਿਹਾ, ਉਹ ਚਲਾ ਗਿਆ ਵਾ। ਹੁਣ ਮੇਰੀਆਂ ਵੀ ਨੌਵਾਂ ਜਿੱਦਾਂ ਜੀ ਕਰਦੀਆਂ, ਜੀ ਕਹਾਉਂਦੀਆਂ ਵਾ, ਮੈਨੂੰ ਫੜਾਉਂਦੀਆਂ, ਮੈਂ ਵੀ ਲਾਗੋਂ ਕਰਦੀ, ਗੰਢਾ ਟੋਟਾ ਚੀਰ ਜੋ ਸਾਰਾ ਕੰਮ ਲਾਗੋਂ ਕਰਾ ਦਿੰਦੀ ਹਾਂ। ਵੀ ਅੱਜ ਕੱਲ੍ਹ ਹੁਣ ਜ਼ਮਾਨਾ ਜੀ ਕਿ ਸਾਡੇ ਵਾਲਾ, ਆਪਣੇ ਵਾਲਾ ਜ਼ਮਾਨਾ ਨਹੀਂ ਹੁਣ ਰਿਹਾ, ਇਹ ਹੁਣ ਨਵਾਂ ਜ਼ਮਾਨਾ ਵਾ। ਹੈਂ, ਇਹ ਤੇ ਇੰਨਾ ਸ਼ੁਕਰ ਵਾ ਕਿ ਜਿਹੜਾ ਹਜੇ ਆਪਾਂ ਨੂੰ ਏਦਾਂ ਕਿ ਕਈਆਂ ਘਰਾਂ ਦੇ ਤੇ ਵੇਖਿਓ ਕਿੱਡੇ ਕਿੱਡੇ ਖਿਲਾਰੇ ਪਏ ਨੇ ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ।
ਭੈਣ ਜੀ, ਇਹ ਤੁਸੀਂ ਪਖੰਡ ਕਰ ਲੈਂਦੇ ਜੇ, ਮੈਨੂੰ ਨਹੀਂ ਇਹੋ ਜਿਹੇ ਆਉਂਦੇ। ਠੀਕ ਆ ਨਾ? ਜਿੱਦਣ ਚੰਗੀ ਕੋਈ ਸਿਆਣੀ ਬਣ ਜੂਗੀ, ਉਦਣ ਕੋਈ ਵੇਖਾਂਗੇ, ਪਰ ਹਜੇ ਤੇ ਇਹਨੂੰ ਮਾਸਾ ਜਿੰਨੀ ਅਕਲ ਨਹੀਂ, ਅਕਲ ਇਹਨੂੰ ਮੈਂ ਦੇ ਕੇ ਛੱਡਣੀ ਜੀ। ਭਾਵੇਂ ਤੁਸੀਂ ਗੁੱਸਾ ਕਰੋ ਤੇ ਭਾਵੇਂ ਕਰੋ ਗਿਲਾ, ਸਿੱਧੀ ਮੇਰੀ ਗੱਲ ਹੈ। ਜਾ ਜਾ ਕੇ ਬਹੋ ਧੁੱਪੇ ਜਾ ਕੇ, ਤੁਸੀਂ ਮੇਰੇ ਕੋਲ ਇੱਥੇ ਕੀ ਕਰਨ ਡਏ?
ਹੁਣ ਦੱਸ, ਭੈਣ ਜੀ ਕਿਸੇ ਗੱਲ ਤੇ ਨਹੀਂ ਆਉਂਦੀ, ਦੱਸ ਉਹ ਨਿਆਣੀ ਹੁਣ ਕੀ ਕਰੇ? ਬਥੇਰਾ ਸਮਝਾ ਕੇ ਵੇਖ ਲਿਆ। ਹੁਣ ਨਿੱਕੀ ਮੋਟੀ ਗੱਲ ਤੇ ਗਲਤੀਆਂ ਹੋ ਹੀ ਜਾਂਦੀਆਂ ਨੌਵਾਂ ਧੀਆਂ ਤੋਂ। ਜੇ ਆਪਾਂ ਨਿੱਕੀ ਨਿੱਕੀ ਗੱਲ ਤੇ ਨੋਕਾ ਟੋਕੀ ਲਾਵਾਂਗੇ ਤੇ ਨੌਵਾਂ ਧੀਆਂ ਨੇ ਤੇ ਆਪੇ ਹੀ ਹੋਰ ਦਾ ਹੋਰ ਹੋਣਾ ਵੀ ਸਾਨੂੰ ਨੋਕਾ ਟੋਕੀ ਲਾਉਂਦੇ। ਅੱਜ ਕੱਲ੍ਹ ਤੇ ਨੌਵਾਂ ਧੀਆਂ ਨੋਕਾ ਟੋਕੀ ਵਾਲੀ ਸੱਸਾਂ ਨੂੰ ਪਸੰਦ ਨਹੀਂ ਕਰਦੀਆਂ, ਪਰ ਫਿਰ ਵੀ ਮੇਰੀ ਧੀ ਜਿਹੜੀ ਜਰੀ ਜਾਂਦੀ ਹੈ।
ਕੀ ਭੈਣ ਜੀ, ਮੂੰਹ 'ਚ ਕੁਣ ਕੁਣ ਕਰੀ ਜਾਂਦੇ ਜੇ?
ਕੁਛ ਨਹੀਂ ਭੈਣ ਜੀ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦਾ, ਮੈਂ ਕੀ ਕਰਾਂ।
ਸਮਝ ਆ ਜੂਗੀ, ਧੀ ਨੂੰ ਸਮਝਾਓ ਬਹਿ ਕੇ, ਉਹਦੇ ਅਕਲ ਖਾਨੇ ਪਾਓ, ਸਮਝ ਆ ਜੂ, ਸਭ ਕੁਝ ਹੀ ਆ ਜੂ। ਤੁਸੀਂ ਉਹਦੀ ਗਲਤੀ ਨਹੀਂ ਵੇਂਹਦੇ। ਹੁਣ ਵੇਖੋ, ਮੈਂ ਕਿਹੜੇ ਵੇਲਿਆਂ ਦੀ ਚਾਹ ਪੀਤੀ, ਇਹਦਾ ਫਰਜ਼ ਨਹੀਂ ਬਣਦਾ ਮੈਨੂੰ ਰੋਟੀ ਦੇਣ ਦਾ? ਹੁਣ ਤੁਸੀਂ ਦੱਸੋ, ਮੈਂ ਗਲਤ ਵਾਂ ਜਾਂ ਤੁਹਾਡੀ ਧੀ ਗਲਤ ਵਾ?
ਪਤਾ ਨਹੀਂ ਕੀ ਕਰਦੀ ਹੈ ਪ੍ਰੀਤ ਪੁੱਤ।
ਉਹ ਬਾਹਰ ਹੈ, ਇੱਥੇ ਥੋੜੀ ਹੈ ਜਿਹੜੀ ਤੁਹਾਨੂੰ ਉਹਨਾਂ ਆਵਾਜ਼ ਦੇ ਦੇਣੀ। ਹੁਣ ਰੋਟੀ ਦੇਣ ਦਾ ਕੋਈ ਹੈਗਾ ਫਿਕਰ ਵੀ ਮੰਮੀ ਨੇ ਕਿਹੜੇ ਵੇਲੇ ਚਾਹ
ਬੰਦੇ ਲੱਗੇ, ਉਹਨਾਂ ਦੀ ਰੋਟੀ ਪਕਾਉਣ ਚਲੇ ਗਈ ਹੁਣੀ ਬਾਹਰ।
ਤੇ ਮੈਨੂੰ ਰੋਟੀ ਨਹੀਂ ਦੇਣੀ? ਜੇ ਬੰਦੇ ਲੱਗੇ ਉਹਨਾਂ ਨੇ ਤੇ ਮੈਨੂੰ ਨਹੀਂ ਦੇਣੀ?
ਨਾਲੇ ਜਿੰਨੇ ਕੁ ਦਿਨ ਭੈਣ ਜੀ ਬੰਦੇ ਲੱਗੇ, ਸਿਲੰਡਰ ਭਰਾ ਦਈਏ। ਹੁਣ ਔਖਾ ਵਾ, ਗੋਬਰ ਗੈਸ ਦੀ ਮੱਚਦਾ ਨਹੀਂ ਤੇ ਉਹਨੇ ਕੁ ਦਿਨ ਤੇ ਫਿਰ ਔਖਾ ਹੋ ਜਾਂਦਾ ਚੁੱਲ੍ਹੇ।
ਸੁੱਖ ਨਾਲ ਬਥੇਰਾ ਬਾਲਣ ਪਿਆ, ਸੁੱਕਾ ਬਾਲਣ, ਇੱਕ ਛਟੀਆਂ ਡਾਹੋ ਤੇ ਝੱਟ ਅੱਗ ਭੈਣ ਬਲ ਜਾਂਦੀ।
ਬਾਹਰ ਉੱਥੇ ਚੌਂਕਾ, ਉੱਥੇ ਬੰਦੇ, ਨੌਵਾਂ ਧੀਆਂ ਜਾਂਦੀਆਂ ਹੁੰਦੀਆਂ ਬੁਰੀਆਂ ਲੱਗਦੀਆਂ।
ਲੈ, ਤੇ ਨੌਵਾਂ ਧੀਆਂ ਨੂੰ ਹੁਣ ਬੁਰਕੇ 'ਚ ਪਾ ਕੇ ਰੱਖ ਲਈਏ? ਕੰਮ ਤੇ ਭੈਣ ਜੀ ਕਰਨਾ ਹੀ ਆ। ਇਹੋ ਜਿਹੀਆਂ ਮੱਤਾਂ ਤੁਸੀਂ ਉਹਨੂੰ ਘੱਟ ਹੀ ਦਿਆ ਕਰੋ। ਕਿਤੇ ਲਿੱਸੀ ਨਹੀਂ, ਕਾਲੀ ਨਹੀਂ ਹੋ ਚੱਲੀ ਚੁੱਲ੍ਹੇ ਤੇ ਕੰਮ ਕਰਦੀ। ਅਸੀਂ ਸਾਰੀ ਉਮਰ ਚੁੱਲ੍ਹਿਆਂ ਤੇ ਹੀ ਕੀਤਾ, ਸਾਨੂੰ ਕਿਹੜੇ ਸਿਲੰਡਰ ਭਰਾ ਭਰਾ ਦਿੰਦੇ ਹੁੰਦੇ ਸੀ।
ਹੁਣ ਆਪਣੀਆਂ ਗੱਲਾਂ ਭੈਣ ਜੀ ਗਈਆਂ।
ਚੱਲ ਮਣਾ, ਉੱਠ ਕੇ ਤੇ ਰੋਡ ਲੰਗਰ ਖਾ, ਇੱਥੇ ਨਹੀਂ ਕਿਸੇ ਨੇ ਵੀ ਲੰਗਰ ਫੜਾਉਣਾ।
ਆਈ ਵੀ ਮੈਂ ਵੀ ਸੌਂ ਗਈ ਲੱਗਦੀ ਨਿਆਣੀ। ਮੈਂ ਨਾ
ਆ ਸੌਂ ਗਈ ਤੁਹਾਡੀ ਪੋਤਰੀ। ਫੋਨ ਵੇਖ ਵੇਖ ਕੇ ਬਹੁਤੀ ਭੂਏ ਚੜ੍ਹਾਈ ਤੁਸੀਂ, ਹੋਰ ਨਹੀਂ ਕੋਈ ਗੱਲ।
ਨਿਆਣੀ ਆ, ਤੇ ਮਾੜਾ ਮੋਟਾ ਕਹੋ, ਹੁਣ ਮਾਂ ਨਹੀਂ।
ਆਹ ਵੇਖੋ, ਮੇਰੇ ਤੇ ਕਿੰਨਾ ਲਈ ਤਾਂ ਸਾਰੀ ਸਲਵਾਰ ਭਿਉਂ ਦਿੱਤੀ ਆ ਕਮੀਜ਼ ਨਾਲ ਦੀ। ਹੁਣ ਮੈਂ ਇੱਥੋਂ ਕੱਢ ਕੇ ਤੇ ਇੱਥੋਂ ਪਾਈ, ਕੀ ਮੇਰਾ ਜਲੂਸ ਨਿਕਲਿਆ। ਨਿਆਣੇ ਡਾਇਪਰ ਡੂਪਰ ਲਾਈਦਾ ਹੁੰਦਾ, 20 ਅੰਤਰੇ ਸ਼ੋਸ਼ਣੇ ਚੱਲੇ। ਹੋਰ ਗੱਲਾਂ ਦਾ ਤੁਹਾਨੂੰ ਪਤਾ, ਇਹਨਾਂ ਗੱਲਾਂ ਦਾ ਨੀ ਤੁਹਾਨੂੰ ਪਤਾ।
ਨਿਆਣੀ ਆ ਬਸ, ਕਰ ਜਾਣਗੇ ਤੇ ਚੂੜੇ ਹੈ। ਦੱਸ ਭੈਣ ਜੀ ਤੇ ਨਿਆਣੇ ਨੂੰ ਨਹੀਂ ਬਖਸ਼ਦੀ। ਨਿਆਣੇ ਸਿਆਣੇ ਬਾਪ ਨੂੰ ਕਰ ਹੀ ਦਿੱਤਾ ਤੇ ਫਿਰ ਕੀ ਹੋ ਗਿਆ ਹੈ? ਇਹਨਾਂ ਦੇ ਘਰੇ ਤੇ ਡਾਇਪਰਾਂ ਦੇ ਸਾਡੇ ਨਹੀਂ ਨਾ ਇੰਨਾ ਵਾਰਾ ਖਾਂਦੇ। ਉਹ 14-15 ਦਾ ਵੀ ਇੱਕ ਡਾਇਪਰ ਆਉਂਦਾ, ਦੱਸ ਕਿੱਥੋਂ ਨਿਆਣੇ ਨੂੰ ਲਾਵੇ, ਹੈਂ? ਇਹਨਾਂ ਨੂੰ ਤੇ ਚੱਲਦਾ ਵਾ, ਜ਼ਮੀਨ ਭਾਂਡਾ ਹੈਗਾ ਵਾ, ਹੁਣ ਨਿਆਣੇ ਨੂੰ ਤਾਂ ਕਰਕੇ ਸਾਰਾ ਚੰਗੀ ਤਰ੍ਹਾਂ ਵੇਖਣਾ, ਪ੍ਰੀਤ ਨੇ ਪਤਾ ਨਹੀਂ ਦੁੱਧ ਦਿੱਤਾ ਹੀ ਕਿ ਨਹੀਂ। ਦੋ ਦਿਨ ਲਾ ਲੂ ਜੀ। ਹਾਂਜੀ, ਪ੍ਰੀਤ ਵੀ ਖਹਿੜੇ ਪੈ ਗਈ ਆ। ਮੈਂ ਤੇ ਇਹਨੂੰ ਆਖਿਆ ਵੀ ਤੇਰੀ ਸੱਸ ਨਹੀਂ ਚੰਗਾ ਚਾਹੁੰਦੀ ਮੈਂ ਜਾਵਾਂ, ਪਰ ਪ੍ਰੀਤ ਕਿੱਥੇ ਆਖੇ ਲੱਗਦੀ ਐ ਮੰਮੀ। ਚੱਲ ਧੀਆਂ ਦਾ ਦਿਲ ਤੇ ਕਰਦਾ ਹੀ ਆ ਵੀ ਮਾਵਾਂ ਰਹਿਣ। ਲਾ ਜਾਨੀ ਔਖੇ ਸੌਖੇ ਦੋ ਦਿਨ, ਹੁਣ ਉਡੀਕਦੀਆਂ ਹੋਣੀਆਂ। ਕੋਈ ਲਾਗੇ ਘੜੀ ਲੰਮੇ ਪੈ।
ਮੈਂ ਕਰਦੀ ਹਾਂ, ਪਹਿਲਾਂ ਨਾ ਮਿਰਚਾਂ ਗ੍ਰਾਈਂਡ ਕਰਕੇ ਬਾਹਰ ਸਬਜ਼ੀ 'ਚ ਪਾ ਆਉਣੀ। ਸਬਜ਼ੀ ਧਰੀ ਮਿਸਤਰੀਆਂ ਦੀ ਤੇ ਮਿਰਚਾਂ ਨਹੀਂ ਪਾਈਆਂ ਉਹਦੇ ਵਿੱਚ। ਹੁਣ ਸਾਗ ਧਰਿਆ, ਮਿਸਤਰੀ ਤੇ ਡਾਹ ਲਏ ਮੰਮੀ ਨੇ, ਪਰ ਲਾਗੋਂ ਕੁਛ ਨਹੀਂ ਕਰਾਉਂਦੇ। ਇੰਨੀਆਂ ਕੁ ਪਾ ਦਿੰਦੀ, ਇੰਨੀਆਂ ਕੁ ਵਾਧੂ ਹੋਣੀਆਂ। ਇੱਕ ਵਾਰੀ ਡੰਡੀਆਂ ਡੁੰਡੀਆਂ ਜਿਹੀਆਂ ਲਾਹ ਕੇ ਤੇ ਉਹਨਾਂ ਨੂੰ ਗ੍ਰਾਈਂਡ ਕਰਕੇ ਤੇ ਸਾਗ 'ਚ ਪਾ ਦਿੰਦੀ। ਫਿਰ ਮੰਮੀ ਨੂੰ ਪਾਉਣੀ ਰੋਟੀ, ਉਹ ਵੀ ਰੋਟੀ ਉਡੀਕਣ ਡਏ ਹੋਣੇ।
ਕਿਸੇ ਨੇ ਸਮਝਾਇਆ ਸਮਝਾਇਆ ਹੋਣਾ।
ਇੱਕ ਤਾਂ ਵੀ ਨਾ ਛੇਤੀ ਚੱਲਦੀ ਨਹੀਂ, ਮੇਰੇ ਕਿੰਨੇ ਕੰਮ ਪਏ। ਲੈ ਮੰਮੀ ਜੀ, ਮੈਂ ਫੜਾ ਦਿੰਨੀ ਰੋਟੀ ਤੁਹਾਨੂੰ।
ਬਥੇਰੀ ਰੋਟੀ ਖਾ ਲਈ ਹੈ, ਪਰੇ ਹੋ ਜਾ, ਮੈਂ ਆਪ।
ਲੈ ਮੰਮੀ ਜੀ, ਮੈਂ ਗਰਮ ਕਰ ਦਿੰਨੀ ਰੋਟੀ। ਮੰਮੀ ਨੂੰ ਰੋਟੀ ਫੜਾਉਣ ਦਾ ਛੇਤੀ ਭੁੱਲ ਗਈ। ਲੈ ਮੰਮੀ ਜੀ, ਰੋਟੀ ਮੈਂ ਗਰਮ ਕਰ ਦਿੰਨੀ, ਗਰਮ ਕਰ ਦਿੰਨੀ ਆ।
ਪਰਾਂ ਦਫਾ ਹੋ।
ਲੈ ਮੰਮੀ ਜੀ, ਮੈਂ ਗਰਮ ਕਰ
ਪਰਾਂ ਦਫਾ ਹੋ ਜਾ। ਕੋਈ ਮੈਂ ਆਪੇ ਜੇ ਮੈਂ ਫੜ ਸਕਦੀ ਆ ਤੇ ਮੈਂ ਤੱਤੀ ਵੀ ਕਰ ਸਕਦੀ ਆ ਰੋਟੀ। ਸਵੇਰ ਦੇ ਲੰਗਰ ਦਾ ਨਹੀਂ ਮੈਨੂੰ ਪਤਾ ਹੈ। ਮਾਂ ਆਪਣੇ ਨੂੰ ਲੰਗਰ ਫੜਾਤਾ, ਉਹ ਨਾ ਕਿਤੇ ਭੁੱਖੀ ਰਹਿ ਜਾਂਦੀ ਹੋਵੇ।
ਲੈ ਮੰਮੀ ਜੀ, ਕਰ ਦਿੰਨੀ।
ਪਰੇ ਚੱਲ ਜਾ, ਮੈਂ ਤੈਨੂੰ ਦੱਸਾਂ, ਮੈਂ ਐਵੇਂ ਨਾ ਕਿਤੇ ਮੇਰੇ ਕੋਲ ਲੱਤ ਬਾਤ ਲਾ ਲਈ ਆਪਣੀ।
ਮੈਂ ਰੋਟੀ ਗਰਮ ਕਰਕੇ ਫੜਾ ਦਿੰਨੀ। ਮੈਂ ਨਾ ਬਾਹਰ ਸਬਜ਼ੀ ਧਰ ਲਈ ਮਿਸਤਰੀਆਂ ਦੇ, ਉਹਦੇ ਕਰਕੇ ਮੈਂ ਲੇਟ ਹੋ ਗਈ। ਮੈਂ ਰੋਟੀ ਗਰਮ ਕਰ।
ਮੇਰੀ ਥਾਲੀ ਛੱਡ ਦੇ, ਤੈਨੂੰ ਮੈਂ ਵਾਰ-ਵਾਰ ਕਹੀ ਜਾਂਦੀ, ਇੱਧਰ ਹੋ ਜਾ, ਕੰਮ ਕਰ ਆਪਣਾ ਕੋਈ।
ਹਾਏ ਰੱਬਾ, ਮੈਂ ਇਹਨਾਂ ਦਾ ਕੀ ਮਾੜਾ ਕੀਤਾ ਸੀ? ਪਿੱਛੇ ਪਿੱਛੇ ਟੀਟਰੀ ਕਰਦੀ ਫਿਰਦੀ ਹਾਂ, ਕਿੱਡੀ ਜ਼ੋਰ ਦੀ ਮੰਮੀ ਨੇ ਧੱਕਾ ਮਾਰਿਆ। ਅਜੇ ਸ਼ੁਕਰ ਆ ਮੰਮੀ ਨੂੰ ਨਹੀਂ ਅੰਦਰ ਪਤਾ ਲੱਗਾ, ਜੇ ਉਹਨੂੰ ਪਤਾ ਲੱਗ ਜਾਂਦਾ ਤੇ ਸਾਡੇ ਘਰੇ ਲੜਾਈ ਪੈ ਜਾਣੀ ਸੀ। ਇੱਥੋਂ ਬੜੀ ਪੀੜ ਹੁੰਦੀ, ਮੈਨੂੰ ਲੱਗਦਾ ਇੱਥੇ ਗੋਡੇ ਤੇ ਸੱਟ ਸੁੱਟ ਲੱਗ ਗਈ। ਕੀ ਕਰਾਂ ਹੁਣ, ਬਾਹਰ ਸਬਜ਼ੀ ਧਰੀ, ਹੁਣ ਬਾਹਰ ਵੀ ਨਹੀਂ ਜਾਣ ਜੋਗੀ। ਆਪ ਬਾਹਰ ਚਲੇ ਗਏ, ਸਾਰਾ ਕੰਮ ਵੀ ਮੇਰੇ ਸਿਰ ਤੇ ਸੁੱਟਿਆ ਵਾ। ਕਰੇ ਨਾ ਕਰੇ, ਬਸ ਇੰਨੇ ਹੀ ਕਰਨਾ। ਤੁਰਿਆ ਨਹੀਂ ਜਾਣ ਡਿਆ ਮੇਰੇ ਕੋਲ ਤੇ। ਹਾਏ। ਤੇ ਬਹਿ ਜਾਂਦੀ, 10 ਮਿੰਟ ਰੈਸਟ ਕਰ ਲੈਂਦੀ ਹਾਂ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਹਾਏ ਹਾਏ ਰੱਬਾ, ਮੈਂ ਕੀ ਮਾੜਾ ਕੀਤਾ ਸੀ ਇਹਨਾਂ ਦਾ? ਇੰਨੀ ਜ਼ੋਰ ਦੀ ਮੰਮੀ ਨੇ ਧੱਕਾ ਮਾਰਿਆ। ਮੰਮਾ, ਹਾਏ ਰੱਬਾ, ਕੀ ਕਰਾਂ ਮੈਂ, ਕੀ ਇਹਨਾਂ ਦਾ ਮਾੜਾ ਕੀਤਾ ਸੀ? ਆਪਣੀ ਸੱਸ ਨਾਲ ਅੱਗਾ ਕੀਤੀ।
ਪ੍ਰੀਤ ਪੁੱਤ।
ਹਾਂਜੀ ਮੰਮੀ ਜੀ।
ਕਿੱਥੇ ਪੁੱਤ? ਮੈਂ ਤੈਨੂੰ ਕਦੇ ਨਹੀਂ ਆਵਾਜ਼ ਮਾਰਨ ਡਈ।
ਆਵੇ ਮੰਮੀ ਜੀ, ਇੱਥੇ ਹੀ ਆ, ਰਸੋਈ 'ਚ।
ਕੀ ਕਰੀ ਜਾਂਦੀ? ਪੁੱਤ, ਮੈਂ ਤੈਨੂੰ ਕਦੇ ਦੀ ਆਵਾਜ਼ ਮਾਰਦੀ ਮੈਂ।
ਹਾਂਜੀ ਮੰਮੀ ਜੀ, ਇੱਥੇ ਹੀ ਸੀ ਮੈਂ, ਰਸੋਈ 'ਚ ਕੰਮ ਕਰਨ
ਮੈਂ ਆਖਿਆ ਵੀ ਦੁੱਧ ਦੇ ਦਿੰਦੀ, ਤੇ ਕੀ ਹੋਇਆ ਸੀ?
ਕੁਛ ਨਹੀਂ ਮੰਮੀ ਜੀ, ਕੁਛ ਨਹੀਂ।
ਢਿੱਲੀ ਜਿਹੀਆਂ ਅੱਖਾਂ ਨੂੰ ਪਾਣੀ ਜਿਹਾ ਕਿਉਂ ਆਇਆ?
ਨਹੀਂ ਮੰਮੀ ਜੀ, ਉਹ ਨਾ ਗੰਢਾ ਚੀਰਨ ਡਈ ਹਾਂ ਨਾ, ਤੇ ਉਹਦੇ ਨਾਲ ਆ ਗਿਆ। ਹੋਰ ਪਾਣੀ ਕਿਉਂ ਆਉਣਾ ਸੀ ਅੱਖਾਂ 'ਚ?
ਤੂੰ ਪੁੱਤ ਮੈਨੂੰ ਫੜਾ ਦਿੰਦੀ ਗੰਢਾ
ਕੋਈ ਨਹੀਂ ਮੰਮੀ ਜੀ, ਮੈਂ ਨਾ ਲਾਈਟ ਵੀ ਚੱਲ ਗਈ ਹੈ, ਮੈਂ ਬਾਹਰ ਬਹਿ ਕੇ ਚੀਰ ਲੈਂਦੀ ਹਾਂ।
ਲੈ ਦੱਸ, ਇੰਨੇ ਜਾਇਦਾਦ ਤੇ ਦੱਸ ਇਨਵਰਟਰ ਲਾ ਛੱਡੋ, ਹਨੇਰੇ 'ਚ ਕਿੱਦਾਂ ਕਰੇਂਗੀ ਪੁੱਤ? ਤੁਸੀਂ ਜਗਾ ਲਾ, ਚਾਨਣ ਚੁੰਨਣ ਕਰ ਲਾਗੇ।
ਨਹੀਂ ਕੋਈ ਨਹੀਂ ਮੰਮੀ ਜੀ, ਆ ਬੂਹਾ ਖੋਲ ਲੈ ਤੇ ਵਾਧੂ ਚਾਨਣ ਆ ਜਾਣਾ।
ਤੂੰ ਮੈਨੂੰ ਫੜਾ ਦੇ, ਮੈਂ ਤੇਰੇ ਲਾਗੋਂ ਕੁਛ ਠੀਕ ਕਰ ਦਿੰਦੀ, ਬੰਦੇ ਲੱਗੇ ਹੋਏ ਨੇ, ਕਿੱਦਾਂ ਕਰੇਂਗੀ ਪੁੱਤ ਕੱਲੀ?
ਨਹੀਂ ਮੰਮੀ ਜੀ, ਤੁਸੀਂ ਸਗੋਂ ਅਰਪਣ ਲਾ ਕੇ ਬੈਠ ਜਾਓ, ਨਿਆਣੀ ਉੱਠ ਕੇ ਰਹੂਗੀ।
ਕੁੜੀ ਸੁੱਤੀ ਆ।
ਤੇ ਮੰਮੀ ਜੀ ਕੋਈ ਨਹੀਂ, ਮੈਂ ਜਾ ਕੇ ਕਰ ਲੈਣਾ, ਥੋੜਾ ਹੀ ਰਹਿ ਗਿਆ।
ਚੱਲ ਜੇ ਲਾਉਣੀ ਆ ਤੇ ਮੈਂ ਕੋਈ ਨਹੀਂ ਲਾ ਦਿੰਦੀ ਪੁੱਤ, ਫਿਰ ਕਿਹੜੀ ਗੱਲ ਹੈ?
ਨਹੀਂ।
ਮੈਂ ਲਾਗੋਂ ਕੋ ਕਰਾ ਦਿੰਦੀ ਜੇ ਕੋਈ ਕੰਮ ਹੈਗਾ। ਬਸ ਕੀ ਹੋਇਆ ਇਹ? ਇੱਥੇ ਕੀ ਟੱਪਣ ਡਈ ਆ? ਕੀ ਪੀੜ ਨਿਕਲ ਗਈ?
ਕੁਛ ਨਹੀਂ ਮੰਮੀ ਜੀ, ਉਹਨੂੰ ਮਾੜਾ ਜਿਹਾ ਬਾਥਰੂਮ 'ਚ ਡਿੱਗ ਗਈ, ਆਪੇ ਸਰਫ ਪਾ ਕੇ ਬਾਥਰੂਮ ਧੋਣ ਲੱਗੀ ਤੇ ਚੇਤਾ ਭੁੱਲ ਗਿਆ ਤੇ ਪੈਰ ਤਿਲਕ ਗਿਆ।
ਹਾਂ ਲੈ ਨਾ ਪੁੱਤ, ਸਰਫ ਸੁਰਫ ਨਾ ਪਾ ਕਰੇ ਤੇ ਬਾਈ ਤੈਨੂੰ ਇਹਨੇ ਤੱਤੀ ਨੇ ਤਾਂ ਸਾਹਮਣਾ ਵੀ ਨਹੀਂਗਾ ਹੈ।
ਕੋਈ ਨਹੀਂ ਮੰਮੀ, ਨਿੱਕੀਆਂ ਨਿੱਕੀਆਂ।
ਕਿੱਦਾਂ ਨਿਆਣੇ ਨਿੱਕੇ ਨਿੱਕੇ ਕਿੱਦਾਂ ਸਾਂਭੇਗੀ ਤੂੰ?
ਚੱਲ।
ਇੰਨਾ ਨਾ ਖਾ ਲਿਆ ਕਰ, ਸਫਾਈ ਦਾ ਕੋਈ ਨਹੀਂ, ਇੱਕ ਦਿਨ ਛੱਡ ਕੇ ਤੇ ਇੱਕ ਦਿਨ ਕਰਿਆ ਕਰ। ਝਾੜੂ ਪੋਚੇ ਨੂੰ ਕੁਛ ਨਹੀਂ ਹੋਇਆ, ਰੋਜ਼ ਨਾ ਲੱਗੀ ਰਿਹਾ ਕਰ।
ਨਹੀਂ ਕੋਈ ਨਹੀਂ ਮੰਮੀ ਜੀ, ਤੁਸੀਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਦੀ ਨਾ ਇੰਨੀ ਟੈਨਸ਼ਨ ਲਿਆ ਕਰੋ।
ਤੇ ਤੂੰ ਰੋਟੀ ਰਾਟੀ ਖਾ ਲਈ ਆ ਕਿ ਨਹੀਂ? ਦੁਪਹਿਰ ਦਾ ਬਾਅਦ ਚ ਹੋ ਜੂ, ਰੋਟੀ ਰੂਟੀ ਖਾ ਲੈ। ਲਿਆ ਮੈਂ ਲਾਗੂ ਤੇਰੇ ਕੁਛ ਕਰਦਾ ਕੋਈ ਹੈਗਾ ਗੰਢਾ ਟੋਟਾ।
ਤੇ ਤੁਸੀਂ ਚੱਲ ਜਾਓ ਅਰਪਣ ਕੋਲ, ਮੈਂ ਆਪੇ ਕਰ ਲੈਣਾ, ਕੋਈ ਨਹੀਂ। ਦੋ ਦਿਨ ਮੇਰੇ ਕੋਲ ਆਇਓ, ਕੰਮ ਤੁਹਾਡੇ ਕੋਲ ਕਰਾਉਣਾ, ਚੱਲ ਕੋਈ ਨਹੀਂ, ਤੁਹਾਡੇ ਤੁਸੀਂ ਦੋ ਦਿਨ ਉੱਦਾਂ ਰੈਸਟ ਮਾਰਨ ਆਇਓ ਜੇ ਤੁਹਾਡੇ ਕੋਲ ਕਰਾ ਲਿਓ।
ਕੋਈ ਨਹੀਂ ਪੁੱਤ, ਰੈਸਟ ਮਾਰ ਕੇ ਕੀ ਕਰਨਾ ਹੈ? ਕੰਮ ਕੀਤੇ ਕਰ ਲਿੱਸੇ ਹੋਏ ਜਾਂਦੇ ਨਾਲ ਜੀ ਲੱਗਾ ਰਹਿੰਦਾ ਹੈ। ਤੇ ਤੂੰ ਵੀ ਰੋਟੀ ਰੂਟੀ ਖਾ ਲੈ ਕੁਛ, ਫਿਰ ਲੱਗੀ ਰਵੀਂ ਕੰਮ ਨੂੰ। ਕੋਈ ਨਹੀਂ, 1-2 ਵਜੇ ਖਾਣੀ ਬੰਦਿਆਂ ਨੇ ਰੋਟੀ ਹੈ। ਤੇ ਨਾਲੇ ਉਹਨੂੰ ਨਾ ਵੇਖੀ, ਦੁੱਧ ਪਾ ਦੀ ਚੰਗਾ ਘੜੀ ਕੁ ਨੂੰ। ਤੇ ਜੇ ਹੈਗਾ ਤੇ ਮੈਂ ਹੀ ਕਰਕੇ ਲੈ ਜਾ ਠੰਡਾ ਠੰਡਾ।
ਠੀਕ ਹੈ, ਠੀਕ ਹੈ। ਨਹੀਂ ਮੰਮੀ ਜੀ, ਮੈਂ ਮਾਰ ਦੇਣੀ, ਤੁਹਾਨੂੰ ਕੀ ਪਤਾ ਦੁੱਧ ਕਿੱਥੇ ਪਿਆ, ਮੈਂ ਕਰ ਦੇਣੀ, ਤੁਸੀਂ ਜਾਓ।
ਦੁੱਧ ਪਾ ਕੇ ਫੜਾ ਦੇ ਚੰਗਾ। ਫਿਰ ਮੈਂ ਜਾਂਦੀ ਫਿਰ ਉਹ ਤੇ ਪੈਣੀ।
ਠੀਕ ਹੈ ਮੰਮੀ, ਤੁਸੀਂ ਜਾਓ ਮੰਮੀ ਜੀ, ਮੈਂ ਫੜਾਉਂਦੀ।
ਜੇ ਕੋਈ ਕੰਮ ਨਿੱਕਾ ਮੋਟਾ ਹੁੰਦਾ ਕੋਈ ਨਹੀਂ ਪੁੱਤ, ਫੜਾ ਦਿਆ ਕਰ, ਫਿਰ ਕਿਹੜੀ ਗੱਲ ਹੈ? ਘਰੇ ਵੀ ਕਰੀਦਾ ਹੀ ਆ ਕੰਮ।
ਪੀੜ ਹੁੰਦੀ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਹੁਣ ਕੀ ਦੱਸਾਂ ਮੰਮੀ ਨੂੰ? ਜੇ ਉਹਨੂੰ ਦੱਸਤਾ, ਉਹਦੇ ਅੱਗੇ ਟੈਨਸ਼ਨ ਲੈ ਲੈ ਕੇ ਮੇਰੀ ਟੈਨਸ਼ਨ ਅੱਜ ਅੱਧੀ ਰਹਿ ਗਈ। ਕੀ ਦੱਸਾਂ ਮੈਂ ਤੁਹਾਨੂੰ, ਕੀ ਕਰਿਆ, ਆਪੇ ਛੇੜਿਆ, ਹੁਣ ਛੱਡ ਵੀ ਨਹੀਂ ਸਕਦੀ ਇਹਨਾਂ ਨੂੰ। ਕਦੀ ਆਉਂਦੀ ਆ ਕਿ ਚੱਲ ਇਹਨਾਂ ਨੂੰ ਦੱਸਦਾ ਕਿ ਮੰਮੀ ਇੱਦਾਂ ਕਰਦੇ ਆ, ਫਿਰ ਸੋਚਦੀ ਆ ਜੇ ਇਹਨਾਂ ਨੂੰ ਦੱਸਿਆ, ਨਿੱਕੀਆਂ ਨਿੱਕੀਆਂ ਗੱਲਾਂ ਇਹਨਾਂ ਨੂੰ ਦੱਸਦੀਆਂ, ਸਾਡੇ ਘਰੇ ਲੜਾਈ ਵਧੂਗੀ, ਮਾਂ ਪੁੱਤਾਂ ਦੀ ਲੜਾਈ ਹੋਊਗੀ, ਆਪਸ 'ਚ ਐਵੇਂ ਵਿਤਕਰਾ ਕਰਨਗੇ ਤੇ ਮਾਂ ਪੁੱਤ ਲੜਨਗੇ, ਲੋਕੀ ਤਮਾਸ਼ਾ ਵੇਖਣਗੇ। ਮੈਂ ਨਹੀਂ ਚਾਹੁੰਦੀ ਸਾਡੇ ਘਰੇ ਲੜਾਈ ਪਵੇ, ਤਾਂ ਚੁੱਪ ਕਰਕੇ ਦਿਨ ਕੱਟਣ ਦਈ। ਪਰ ਲੱਗਦਾ ਮੰਮੀ ਨੇ ਨਾ ਚੁੱਪ ਕਰਕੇ ਦਿਨ ਕੱਟਣ ਨਹੀਂ ਦੇਣੇ, ਜ਼ਬਾਨ ਖੁਲਾ ਕੇ ਹੀ ਰਹਿਣਾ ਮੇਰੀ। ਫਿਰ ਆਖ ਦਿੰਦੀਆਂ ਨੂੰਹਾਂ ਨਹੀਂ ਚੰਗੀਆਂ। ਨੂੰਹਾਂ ਕੀ ਕਰਨ ਜਦੋਂ ਸੱਸਾਂ ਇੱਦਾਂ ਦੀਆਂ ਟੱਕਰ ਜਾਂਦੀਆਂ। ਜਾਂ ਮੰਮੀ ਵੀ ਦੁੱਧ ਉਡੀਕਦੀ ਹੋਣੀ, ਉਹਨੇ ਕਹਿਣਾ ਪਤਾ ਨਹੀਂ ਕੁੜੀ ਦਾ ਦੁੱਧ ਲੈ ਕੇ ਕਿਉਂ ਨਹੀਂ ਆਈ ਅਜੇ ਤੱਕ। ਮੈਂ ਦੁੱਧ ਫੜਾਵਾਂ ਕੁੜੀ ਨੂੰ, ਪਾ ਦਾਂ ਮੈਂ। ਇੱਕ ਤਾਂ ਮੰਮੀ ਨੂੰ ਮੈਂ ਇੱਥੇ ਰੱਖ ਲਿਆ, ਮੇਰਾ ਜੀ ਕਰਦਾ ਮੰਮੀ ਨੂੰ ਖਿਲਾ ਦੇਵਾਂ। ਜੇ ਉਹਨੂੰ ਮਾੜੀ ਜਿਹੀ ਵੀ ਕਿਸੇ ਗੱਲ ਦਾ ਪਤਾ ਲੱਗ ਗਿਆ ਨਾ ਕਿ ਮੇਰੀ ਸੱਸ ਇੱਦਾਂ ਕਰਦੀ, ਉਹਨੇ ਤੇ ਰਹਿੰਦੀ ਨੇ ਵੀ ਰਹਿ ਜਾਣਾ, ਉਹਨੇ ਤੇ ਟੈਨਸ਼ਨ ਲੈ ਲੈ ਕੇ ਅੱਧੀ ਹੋ ਜਾਣਾ। ਇੱਕ ਤਾਂ ਹੈਗੀ ਇਕੱਲੀ ਆ ਤੇ ਉੱਤੋਂ ਸੱਟ ਲਾਤੀ, ਦੂਰੀ ਵਾਰੀ ਧੱਕਾ ਮਾਰਿਆ ਵੀ ਪਹਿਲੀ 'ਚ ਨਹੀਂ ਲੱਗੀ, ਚੱਲ ਦੂਜੀ ਵਾਰੀ ਲੱਗ ਜਾਵੇ। ਆਪਣੇ ਲਈ ਤਾਂ ਪੂਰੀ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਰਨ ਜੋਗੀ ਨਾ ਰਹਿ ਜਾਵੇ। ਤੇ ਕਰਾਉਣਾ ਵੀ ਲਾਗੋਂ ਕੱਖ ਨਹੀਂ, ਕੰਮ ਵੀ ਸਾਰਾ ਆਪ ਨੂੰ ਕਰਨਾ ਪੈਂਦਾ। ਚੱਲ ਯਾਰ ਮਨਾ ਕਰਨਾ ਹੀ ਪੈਣਾ, ਕਰਨਾ ਹੀ ਪੈਣਾ। ਕੁੜੀ ਦਾ ਦੁੱਧ ਮਾੜਾ ਚੰਗਾ ਐ ਕਰਕੇ ਲੈ ਜਾਂਦੀ ਹਾਂ, ਲੱਤ ਪੀੜ ਤੇ ਹੋਣ ਡਈ।
ਪੁੱਤ।
ਹਾਂਜੀ ਮੰਮੀ ਜੀ, ਆ ਗਈ, ਬਸ ਆ ਗਈ।
ਆਵੇ ਆਵੇ। ਮੰਮੀ ਜੀ, ਕੱਪ ਭਰਦਾ?
ਨਹੀਂ, ਮੈਂ ਥੋੜਾ ਜਿਹਾ ਹੋਣਾ ਹੀ ਰੱਖੀ ਹਿਸਾਬ ਨਾਲ।
ਚਲੋ ਠੀਕ ਆ।
ਰੋਟੀ ਖਾਧੀ ਨਹੀਂ ਮੈਂ।
ਆ ਲਓ ਮੰਮੀ ਜੀ।
ਲੈ ਲੈ ਪੁੱਤ, ਤੂੰ ਤਾਂ ਵਾਹਵਾ ਲੈ ਲਗਾਉਣ ਡਈ ਹੈ, ਕੀ ਗੱਲ, ਜਾਲੀ ਸੱਟ ਨਹੀਂ ਲੱਗ ਗਈ?
ਨਹੀਂ ਮੰਮੀ ਜੀ, ਮਾੜੀ ਜਿਹੀ ਹੈ, ਕੋਈ ਨਹੀਂ, ਮੈਂ ਕਰ ਲੈਣਾ ਤੁਸੀਂ।
ਭੈਣ ਜੀ ਨੂੰ ਪਤਾ ਹੀ ਸੱਸ ਤੇਰੀ ਨੂੰ ਪਤਾ ਵਾ?
ਨਹੀਂ ਮੰਮੀ ਜੀ, ਉਹ ਨਾ ਬਾਹਰ ਗਏ, ਉਹਨਾਂ ਨੂੰ ਨਹੀਂ ਪਤਾ।
ਮੈਂ ਪੁੱਤ ਉਹਨੂੰ ਦੱਸਣਾ ਹੀ ਲਾਗੋਂ ਫਿਰ ਬੰਦੇ ਨੇ ਰੋਟੀ ਰਾਟੀਆਂ, ਤੂੰ ਕੋਈ ਤੇਲ ਤੂਲ ਮਾਰ ਏਦਾਂ ਨਾ ਇਹ ਬਾਅਦ ਚ ਬੁੱਢੇ ਵਾਲੇ ਹੱਥ ਦੁਖਦੇ ਆ, ਤੂੰ ਐਵੇਂ ਨਾ ਇਹਨੂੰ ਗੌਰ ਨਾ ਕਰ, ਕਿੱਥੇ ਆ ਇਹਨੂੰ ਨਾਲ ਜੇ ਤੈਨੂੰ ਲੈ ਕੇ ਤੇ ਜਾਂ ਦਵਾਈ ਲੈ ਕੇ ਆ ਪਹਿਲਾਂ।
ਨਹੀਂ ਮੰਮੀ ਜੀ, ਕੋਈ ਨਹੀਂ, ਇੰਨੀ ਕਿੰਨੀ ਗੱਲਾਂ ਦੀ ਕਾਹਦੀ ਦਵਾਈ ਲਿਆਉਣੀ ਹੈ, ਤਾਂ ਨਹੀਂ ਮਾੜੀ ਚੰਗੀ ਤੇ ਤੈਨੂੰ ਪਤਾ ਮੰਮੀ ਹੋ ਹੀ ਜਾਂਦੀ। ਕੁੜੀ ਆਂਦੀ ਆ, ਮੰਮੀ ਜੀ ਲੱਗਾ ਕੁੜੀ ਦਾ, ਕੁੜੀ ਨਾ ਬਿਮਾਰ ਹੋ ਜਾਂਦੀ ਹੋਵੇ।
ਲੈ ਦੱਸ। ਨਹੀਂ ਜੀ ਤੇ ਲੱਗਾ ਵਾ।
ਮੰਮੀ, ਕੁੜੀ ਨਾ ਬਿਮਾਰ ਨਾ ਹੋ ਜਾਵੇ, ਹੈਗੀ ਤੇ ਨਿਆਣੀ ਆ, ਮਾਂ ਤੋਂ ਬਿਨਾਂ ਔਖਾ ਹੋ ਜਾਂਦਾ ਨਿਆਣੇ ਦਾ।
ਨਹੀਂ, ਉਹ ਤੇ ਹੈਗਾ ਪੁੱਤ, ਤੇ ਜੀ ਤੇ ਲੱਗਾ ਵਾ ਇਹਦਾ, ਪਰ ਮੈਂ ਨਾ ਕੀ ਆਨੀ ਆ ਕਿ ਕੁੜਮਾਂ ਦੇ ਘਰ ਇੰਨਾ ਚਿਰ ਤੇ ਬਹੁਤੇ ਹੀ ਬੈਠਾ ਚੰਗੀ ਨਹੀਂ ਲੱਗੀਦਾ। ਕੀ ਆਖੂ ਆਂਢ ਗੁਆਂਢ, ਖਰੇ ਘਰੋਂ ਕੱਢੀ ਹੈ, ਹੈਂ। ਤੈਨੂੰ ਪਤਾ ਤੇਰੇ ਮੂੰਹ ਨੂੰ ਰਹੀ ਹੈ, ਨਾਲੇ ਤੇਰੀ ਸੱਸ ਗੱਲੀ ਗੱਲੀ ਤੇਰੀ ਡੰਡ ਲਾਉਂਦੀ, ਨਾਲੇ ਮੇਰੀ ਡੰਡ ਲਾਉਂਦੀ, ਤਾਂ ਬੁਰਿਆਂ ਲੱਗੀਦਾ।
ਨਹੀਂ ਮੰਮੀ ਜੀ, ਉਹਨਾਂ ਦਾ ਤਾਂ ਸੁਭਾਅ ਹੀ ਏਦਾਂ ਦਾ, ਉਹ ਤੇ ਹਰ ਕਿਸੇ ਨੇ ਏਦਾਂ ਗੱਲ ਕਰਦੀ ਤੇ ਗੁਆਂਢੋਂ ਕੋਈ ਆ ਜਾਵੇ, ਉਹਨਾਂ ਦੀ ਬੋਲਣੀ ਏਦਾਂ ਕਰਿਆ ਕਰੋ ਮੰਮੀ ਜੀ, ਉਹਨਾਂ ਦੀ ਬੋਲਣੀ ਏਦਾਂ ਦੀ, ਉਹ ਹਰ ਕਿਸੇ ਨੇ ਏਦਾਂ ਬੋਲਦੇ।
ਕੋਈ ਨਹੀਂ ਪੁੱਤ, ਮੈਂ ਗੁੱਸਾ ਕਰਕੇ ਕੀ ਲੈਣਾ, ਧੀਆਂ ਵਾਲਿਆਂ ਦੇ ਸਿਰ ਤੇ ਸਦਾ ਹੀ ਨੀਵੇਂ ਹੋਣੇ, ਨਾਲੇ ਉਹਨੇ ਕਿੰਨਾ ਕੁ ਚਿਰ ਬੈਠੀ ਰਹਿਣਾ ਹੈਂ। ਤੇ ਕਾਹਦਾ ਗੁੱਸਾ ਵਾ? ਕੋਈ ਨਹੀਂ, ਏਦਾਂ ਨਿੱਕਾ ਮੋਟਾ ਨੌ ਸੱਸ ਤੈਨੂੰ ਪਤਾ ਨੋਕਾ ਟੋਕੀ ਹੋ ਹੀ ਜਾਂਦੀ ਹੈ, ਪਰ ਤੂੰ ਆਪਣਾ ਖਿਆਲ ਰੱਖਿਆ ਕਰ ਹੈਂ, ਨਿੱਕੇ ਨਿੱਕੇ ਨਿਆਣੇ ਆ।
ਤੇ ਮੰਮੀ ਜੀ ਫਿਰ ਤੁਸੀਂ ਨਹੀਂ, ਕੋਈ ਨਹੀਂ ਮੰਮੀ ਜੀ, ਮੈਂ ਠੀਕ ਆ, ਮੈਨੂੰ ਕੀ ਹੋਇਆ ਵਾ। ਤੁਸੀਂ ਇੰਜ ਕਰੋ, ਤੁਸੀਂ ਅੱਜ ਸ਼ਾਮਾਂ ਨੂੰ ਚੱਲ ਜਾਓ, ਨਿਆਣੀ ਆ, ਨਿੱਕੀ ਆ, ਐਵੇਂ ਬੁਖਾਰ ਬਖੂਰ ਚੜ ਕੇ ਤੁਹਾਨੂੰ ਪਤਾ ਫਿਰ ਅਗਲੀ ਗੱਲਾਂ ਕਰੂਗੀ, ਮੇਰੀ ਧੀ ਬਿਮਾਰ ਕਰਕੇ ਲੈ ਆਂਦੀ, ਖਰੇ ਨੰਗੇ ਪੈਰੀਂ ਤੁਰੀ ਫਿਰਦੀ, ਤੁਹਾਨੂੰ ਪਤਾ ਫਿਰ ਮਾਵਾਂ ਨੂੰ ਟੈਨਸ਼ਨ ਦੀ ਹੁੰਦੀ ਆ।
ਆਹੋ ਪੁੱਤ, ਇਹ ਤੇ ਗੱਲ ਹੈਗੀ ਆ। ਐ ਆਨੀ ਆ ਵੀ ਜੇ ਤੈਨੂੰ ਹੁਣ ਛੱਡ ਜੇ ਮੈਂ ਉੱਤੇ ਚੜ੍ਹ ਕੇ ਚੱਲ ਜਾਂਦੀ ਆ ਤੇ ਇੱਕ ਘੰਟਾ ਲੱਗਣਾ ਸਾਰਾ ਹੈਂ।
ਹਾਂਜੀ।
ਤੇ ਤੂੰ ਐ ਕਰ ਵੀ ਜੇ ਕੋਈ ਕੰਮ ਧੰਦਾ ਹੈਗਾ ਤੇ ਮੈਂ ਤੇਰੇ ਲਾਗੋਂ ਕਰਾ ਦਾਂ।
ਲੈ ਮੰਮੀ ਨੇ ਨਾ ਅੱਜ ਮੈਨੂੰ ਚੇਤਾ ਹੀ ਨਹੀਂ ਆਇਆ, ਤੁਹਾਨੂੰ ਰੋਟੀ ਵੀ ਫੜਾਤੀ, ਬਾਅਦ 'ਚ ਚਾਹ ਦਾ ਤਾਂ ਚੇਤਾ ਹੀ ਨਹੀਂ ਪੁੱਛਣ ਦਾ। ਚਾਹ ਨਾ ਲੈ ਆਵਾਂ ਘੁੱਟ ਕੁ?
ਕੋਈ ਨੀ ਪੁੱਤ, ਤੂੰ ਰੋਟੀ ਖਾ ਲਈ ਸੀ? ਚਾਹ ਕੋਈ ਨੀ ਗਾ, ਰੋਟੀ ਖਾ ਕੇ ਚਾਹ ਤੈਨੂੰ ਪਤਾ ਨੀ ਘੱਟ ਹੀ ਪੀਂਦੇ ਹੈਂ।
ਹਾਂਜੀ, ਰੋਟੀ ਤੇ ਮੈਂ ਖਾ ਲਈ ਮੰਮੀ। ਨਹੀਂ ਕੋਈ ਨਹੀਂ ਮੰਮੀ, ਹੈਗੀ ਸੀ, ਮੈਂ ਨਾ ਬਣਾਈ ਸੀ, ਮੰਮੀ ਨੂੰ ਵੀ ਦੇ ਦਿੱਤੀ ਸੀ, ਤੁਸੀਂ ਰਹਿ ਗਏ ਸੀ।
ਲਿਆ ਦੇ ਘੁੱਟ ਫਿਰ।
ਹਾਂਜੀ, ਫਿਰ ਮੈਂ ਲਿਆ ਦੇ, ਨਾਲੇ ਆਪਣੀ ਲੈ ਆਉਂਦੀ ਘੁੱਟ, ਨਾਲ ਤੁਹਾਨੂੰ ਦੇ ਦਿੰਦੀ।
ਪੀ ਲਾਂਗੇ। ਹਾਂ, ਭੈਣ ਜੀ ਨੂੰ ਦੇਤੀ ਆ?
ਹਾਂਜੀ ਮੰਮੀ, ਉਹਨਾਂ ਨੂੰ ਤੇ ਮੈਂ ਸਭ ਤੋਂ ਪਹਿਲਾਂ ਦਿੱਤੀ ਸੀ ਸਗੋਂ।
ਉਹ ਫੁਲਕਾ ਵੀ ਆਖਣ ਦੇ ਫੜਾਤਾ ਨੀ ਫੁਲਕਾ ਪੁੱਤ ਪਹਿਲਾਂ ਫੜਾਇਆ ਕਰ, ਤੈਨੂੰ ਪਤਾ ਤਾਂ ਹੈ ਸੁਭਾਅ ਏਦਾਂ ਦਾ, ਤੂੰ ਉਹਦੇ ਗਾੜੀ ਪਹਿਲਾਂ ਰੱਖ ਦਿਆ ਕਰ ਲਿਆ ਕੇ।
ਮੰਮੀ ਜੀ, ਆਪਣੇ ਵੱਲੋਂ ਤਾਂ ਮੈਂ ਚੰਗਾ ਹੀ ਕਰਦੀ, ਮੈਂ ਆਖਿਆ ਚੱਲ ਚਾਹ ਬਣਾਈ ਆ, ਚਾਹ ਬਈ ਹੋ ਜੂਗੀ, ਚੱਲ ਚਾਹ ਪਹਿਲਾਂ ਫੜਾ ਦੇਣੀ, ਪਰ ਮੈਨੂੰ ਥੋੜੀ ਪਤਾ ਸੀ।
ਤੂੰ ਆ ਛੱਡਿਆ ਕਰ, ਆ ਕੀ ਜੱਪਦੀ ਰਹਿੰਦੀ ਰੋਜ਼ ਲੀਰਾਂ ਪੋਚੇ, ਕੀ ਇੱਥੇ ਜੰਜ ਬਹਿਣੀ ਆ? ਏਦਾਂ ਹੀ ਹੁੰਦਾ ਵਾ ਵਸਦਿਆਂ ਘਰਾਂ 'ਚ। ਇਹ ਨਾ ਇੰਨਾ ਖਰਚਾ ਬਚਾਈ, ਨਾਲੇ ਆਪਣੇ ਸਰੀਰ ਲਈ ਵੇਖ।
ਮੰਮੀ ਤੁਹਾਨੂੰ ਪਤਾ ਕੰਮ ਸਾਰੇ ਜ਼ਰੂਰੀ, ਜੇ ਵੀ ਨਾ ਕਰਾਂ ਫਿਰ ਅਗਲੇ ਆਖ ਦਿੰਦੇ ਕਿ ਕਿੱਦਾਂ ਦੀ ਕੁਚੱਜੀ ਜਿਹੀ ਨੂੰਹ, ਖਲਾਰਾ ਪਾ ਹੀ ਛੱਡਦੀ।
ਕੀ ਬਣ ਗਈ ਰਹਿੰਦੀ ਜਾਂਦੀ ਹੈ, ਐਡਾ ਕਿਤੇ ਦੇ ਕੁੜੀ ਦੱਸਦੀ ਨਹੀਂ ਕੀ।
ਗੱਲ ਤੇ ਆ ਕੋਈ ਹੋਈ ਹੈ, ਇੰਨਾ ਸੱਟ ਵਾ ਜ਼ਿਆਦੀ ਲੱਗੀ, ਪਰ ਇਹ ਨਾਂ ਨਹੀਂ ਲੈਂਦੀ ਦੱਸਣ ਦਾ। ਦੱਸ ਮੇਰੀਆਂ ਆਂਦਰਾਂ, ਮੈਂ ਮਾਂ, ਮੈਨੂੰ ਕਿਤੇ ਦੱਸ ਪੁੱਤ ਸਮਝ ਨਹੀਂ ਲੱਗਦੀ ਹੈ। ਉਦੋਂ ਦੀ ਤੇ ਕਹਿੰਦੀ ਮੰਮੀ ਰਹਿ ਰਹਿ, ਪਾਉਂਦੀ ਵਿਚਾਰੀ ਗੱਲਾਂ ਦੇ ਪਰਦੇ। ਤੇ ਫਿਰ ਵੀ ਭੈਣ ਜੀ ਮੇਰੀ ਧੀ ਨੂੰ ਕੁਚੱਜੀ ਆ। ਇਹੋ ਜਿਹੀਆਂ ਧੀਆਂ ਤੇ ਕਰਮਾਂ ਵਾਲੇ ਘਰਾਂ ਨੂੰ ਮਿਲਦੀਆਂ ਹੈ। ਜਿਵੇਂ ਦੀ ਮੇਰੀ ਧੀ ਹੈ, ਕਿਤੇ ਕੰਡਾ ਵੱਜਿਆ ਨਹੀਂ ਸੀ ਜਾਂਦੀ, ਅੱਜ ਕਿੱਥੇ ਜਿੱਦਾਂ ਵੀ ਸੱਟਾਂ ਲੱਗੀਆਂ, ਜਿੱਦਾਂ ਤੁਰੀ ਫਿਰਦੀ। ਧੰਨ ਆ ਜਿਗਰਾ ਮੇਰੀ ਧੀ ਦਾ, ਆਂਦੀ ਹੋਣੀ ਮੇਰੇ ਮਾਪਿਆਂ ਨੂੰ ਬਦਨਾਮੀ, ਪਿੱਛੇ ਵੀ ਵੇਂਹਦੀ ਆ, ਚੱਲ ਮੇਰਾ ਮਾਂ ਪਿਓ ਮਦਦ, ਪਰ ਪੁੱਤ ਨਹੀਂ ਸੀ, ਇਹਨੇ ਵੀ ਨਹੀਂ ਮਦਦ ਧੀਆਂ ਨੂੰ, ਜਿੱਦਾਂ ਮਰਜ਼ੀ ਕੋਈ ਧੱਕਾ ਦੇ ਦਾਂਗੇ, ਪੁੱਛਦੀ ਆਉਂਦੀ ਆ ਤੇ ਕੁੜੀ ਨੂੰ ਗੱਲ ਤੇ ਆ ਜ਼ਰੂਰ ਕੋਈ। ਭੈਣ ਜੀ ਵੀ ਨਿੱਕੀ ਨਿੱਕੀ ਗੱਲ ਤੇ ਲਾਹ ਪਾ ਲਾਈ ਜਾਂਦੀ। ਸਾਰੇ ਲੋਕੀ, ਅਸੀਂ ਵੀ ਤਾਂ ਧੀਆਂ ਲਿਆਂਦੀਆਂ ਵਾ, ਅਸੀਂ ਵੀ ਤੇ ਨਹੁੰ ਲਿਆਂਦੀਆਂ ਹੀ ਆ, ਅਸੀਂ ਵੀ ਤਾਂ ਧੀਆਂ ਵਾਂਗੂ ਰੱਖਦੇ, ਏਦਾਂ ਨਹੀਂ ਕਰੀਦਾ। ਪਰ ਭੈਣ ਜੀ ਪਤਾ ਨਹੀਂ ਕਿਉਂ ਏਦਾਂ ਕਰਦੀ।